ਦੱਸ ਦਈਏ ਕਿ ਲਗਾਤਾਰ ਜੇ ਗੱਲ ਕਰੀਏ ਤਾਂ ਕੱਲ੍ਹ ਵੀ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਜਿਹੜੀ ਖਬਰ ਦਿਖਾਈ ਸੀ, ਜਲ ਸਪਲਾਈ ਮਹਿਕਮੇ ਦੇ ਜਿਹੜੇ ਕਰਮਚਾਰੀਆਂ ਵੱਲੋਂ ਜਿਹੜਾ ਆ ਧਰਨਾ ਲਗਾ ਕੇ ਜਿਹੜਾ ਆ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਉਹਨਾਂ ਵੱਲੋਂ ਧਰਨਾ ਲਗਾ ਕੇ ਪੁਤਲੇ ਫੂਕੇ ਗਏ ਸੀ। ਉੱਥੇ ਹੀ S.D.O ਜਿਹੜੇ ਹਨ ਕੰਸ ਜੀ, ਉਹਨਾਂ ਦਾ ਵੀ ਜਿਹੜਾ ਆ ਪੁਤਲਾ ਫੂਕਿਆ ਗਿਆ ਸੀ। ਹੁਣ ਵੀ ਲਗਾਤਾਰ ਜੇ ਗੱਲ ਕਰੀਏ ਤਾਂ ਉਹਨਾਂ ਦੇ ਵਾਟਰ ਸਪਲਾਈ ਦੇ ਜਿਹੜੇ ਕਰਮਚਾਰੀ ਹਨ, ਉਹਨਾਂ ਵੱਲੋਂ ਜਿਹੜਾ S.D.O ਕੰਸ ਦਾ ਜਿਹੜਾ ਆ ਉੱਥੇ ਦਫ਼ਤਰ ਦਾ ਘਿਰਾਵ ਜਿਹੜਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲਗਾਤਾਰ ਉਹਨਾਂ ਦਾ ਜਿਹੜਾ ਵਿਰੋਧ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਗੱਲ ਕਰੀਏ, ਇਹਨਾਂ ਦਾ ਵਿਰੋਧ ਇਸ ਕਾਰਨ ਹੈ ਕਿ ਉਹਨਾਂ ਉੱਤੇ ਜਿਹੜਾ ਆ ਕੰਸ S.D.O ਵੱਲੋਂ ਜਿਹੜਾ ਹੈ ਨਾਜਾਇਜ਼ ਤੌਰ ਤੇ ਝੂਠੇ ਪਰਚੇ ਜਿਹੜੇ 25 ਕਰਮਚਾਰੀਆਂ ਤੇ ਕੀਤੇ ਗਏ ਸੀ। ਸਕਾਡਾ ਸਕੀਮ ਨੂੰ ਲੈ ਕੇ ਜਿਹੜਾ ਹੈ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਕਿ ਅਸੀਂ ਜਲ ਸਪਲਾਈ ਮਹਿਕਮੇ ਦੇ ਵਿੱਚ ਜਿਹੜੇ ਸਾਨੂੰ ਉਹ ਸਕੀਮ ਜਿਹੜੀ ਹੈ ਸਕਾਡਾ ਸਕੀਮ ਹੈ, ਉਹਨੂੰ ਨਹੀਂ ਲਗਾਇਆ ਜਾਏਗਾ। ਇਹਦੇ ਨਾਲ ਜਿਹੜੇ ਉੱਥੇ ਕਰਮਚਾਰੀ ਕੰਮ ਕਰ ਰਹੇ ਹਨ, ਉਹਨਾਂ ਨੂੰ ਜਿਹੜਾ ਆ ਘਰ ਬੈਠਣਾ ਪਏਗਾ। ਇਹਦੇ ਨਾਲ ਸਰਕਾਰ ਨੂੰ ਕਾਫੀ ਮੁਨਾਫਾ ਹੋਏਗਾ। ਇਸ ਸੰਬੰਧੀ ਜਿਹੜੇ ਇਸ ਸਮੇਂ ਜਿਹੜਾ ਆ ਉਹਨਾਂ ਵੱਲੋਂ ਵੱਡਾ ਵਿਰੋਧ ਜਿਹੜਾ ਦੇਖਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਉਹਨਾਂ ਦੇ ਕਹਿਣਾ, ਇਹ ਵੀ ਕਹਿਣਾ ਹੈ ਕਿ ਅਗਰ ਸਾਡੇ 25 ਕਰਮਚਾਰੀਆਂ ਤੇ ਜਿਹੜੇ ਕੀਤੇ ਹੋਏ ਝੂਠੇ ਪਰਚੇ ਉਹਨਾਂ ਨੂੰ ਰੱਦ ਨਹੀਂ ਕੀਤਾ ਗਿਆ ਤਾਂ ਸਾਡਾ ਉੱਚੇ ਪੱਧਰ ਤੇ ਜਿਹੜਾ ਆ ਧਰਨਾ ਪ੍ਰਦਰਸ਼ਨ ਹੋਏਗਾ, ਚਾਹੇ ਅਸੀਂ ਰੋਡ ਜਾਮ ਕਰਾਂਗੇ, ਚਾਹੇ ਹਾਈਵੇ ਜਾਮ ਕਰਾਂਗੇ। ਇਸ ਸੰਬੰਧੀ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! S.D.O ਕੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! S.D.O ਕੰਸਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਿਨ੍ਹਾਂ ਨੇ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਪੋਜੀਸ਼ਨ ਨੰਬਰ 31, ਆਪਣਾ ਸੌਰੀ, ਜਲ ਸਪਲਾਈ ਅਤੇ sanitation contract worker position number 31 ਦੇ ਸਾਰੇ ਇੱਥੇ ਜੁਝਾਰੂ ਸਾਥੀ ਬੈਠੇ ਨੇ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਜ਼ਿਲ੍ਹਾ ਗੁਰਦਾਸਪੁਰ ਅਤੇ ਪੰਜਾਬ। ਸਾਡੇ ਸਕੀਮਾਂ ਤੇ ਸਕਾਡਾ ਸਿਸਟਮ ਜਿਹੜਾ ਉਹ ਲਗਵਾਇਆ ਜਾ ਰਿਹਾ। ਪੰਜਾਬ ਦੇ ਕਿਤੇ ਵੀ ਜ਼ਿਲ੍ਹੇ ਵਿੱਚ ਇਹ ਸਿਸਟਮ ਨਹੀਂ ਲਗਾਇਆ। ਸਾਡੇ ਪਠਾਨਕੋਟ ਦੇ ਵਿੱਚ ਸਬ ਡਿਵੀਜ਼ਨ ਰੋਡ ਜੈਮਲ ਸਿੰਘ ਦੇ ਜੋ S.D.O ਕੰਸਰਾਜ ਨੇ, ਉਹਨਾਂ ਵੱਲੋਂ ਸਾਡੀਆਂ ਸਕੀਮਾਂ ਤੇ ਸਕਾਡਾ ਸਿਸਟਮ ਲਗਾਇਆ ਜਾ ਰਿਹਾ। ਅਸੀਂ ਇਸ ਦਾ ਪੂਰਨ ਤੌਰ ਤੇ ਵਿਰੋਧ ਕਰਦੇ ਪਏ ਹਾਂ। ਸਾਡੀ ਜਥੇਬੰਦੀ ਦਾ ਇਹ ਫੈਸਲਾ ਹੈ ਕਿ ਜਦ ਤੱਕ ਸਾਡੇ ਜਥੇਬੰਦੀ ਨਾਲ ਇਸ ਸਿਸਟਮ ਤੇ ਗੱਲਬਾਤ ਨਹੀਂ ਹੁੰਦੀ, ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਦੇ ਰਵਾਂਗੇ। ਇਸ ਵਿਰੋਧ ਦੇ ਤਹਿਤ ਸਾਡੇ S.D.O ਕੰਸਰਾਜ ਨੇ ਸਾਡੇ ਤੇ FIR ਦਰਜ ਕਰਾਈ ਹੈ, ਸਾਡੇ ਪਰਿਵਾਰਾਂ ਤੇ, 25 ਬੰਦਿਆਂ ਤੇ। ਅਸੀਂ ਚਾਹੁੰਦੇ ਹਾਂ ਕਿ ਜੋ ਸਾਡੇ ਤੇ FIR ਦਰਜ ਕੀਤੀ ਹੈ, ਅੱਜ ਦਾ ਸਾਡਾ ਜਿਹੜਾ ਧਰਨੇ ਦਾ ਮੁੱਖ ਕਾਰਨ ਇਹੀ ਹੈ ਕਿ ਜੋ ਸਾਡੇ ਤੇ ਝੂਠੀ FIR ਦਰਜ ਇਹਨਾਂ ਨੇ ਕੀਤੀ ਹੈ, ਉਹਨੂੰ ਰੱਦ ਕੀਤਾ ਜਾਵੇ। ਜੇਕਰ ਇਹ FIR ਰੱਦ ਨਹੀਂ ਹੁੰਦੀ ਤਾਂ ਅਸੀਂ, ਸਾਡੀ ਜੋ ਸੂਬਾ ਕਮੇਟੀ ਹੈ, ਸਾਡੀ ਜੋ ਇੱਥੇ ਬੈਠੀ ਲੀਡਰਸ਼ਿਪ ਹੈ, ਇਹ ਕੋਈ ਵੱਡਾ ਫੈਸਲਾ ਕਰ ਸਕਦੇ ਨੇ। ਇਸ ਲਈ ਅਸੀਂ SDO ਨੂੰ, ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੱਕ ਸਾਡੇ ਝੂਠੇ ਪਰਚੇ ਜਿਹੜੇ ਰੱਦ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਧਰਨਾ ਜਿਹੜਾ ਹੈ ਇਹ ਚੱਲਦਾ ਰਹੇਗਾ। ਧੰਨਵਾਦ ਜੀ।
ਕੀ ਕੀ ਨੁਕਸਾਨ?
ਸਰਵਿਸ ਯੂਨੀਅਨ, ਅਸੀਂ ਅੱਜ ਜਿਹੜੇ ਜਲ supply sanitation contract worker union ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉਸ ਸੰਘਰਸ਼ ਦੀ ਹਮਾਇਤ ਵਿੱਚ ਆਏ ਹਾਂ। ਅਸੀਂ ਇਸ ਗੱਲ ਦੇ ਸਮਝਦੇ ਹਾਂ ਕਿ ਇਹ ਜਿਹੜੀ ਸਕਾਡਾ ਸਿਸਟਮ ਲਾਗੂ ਕੀਤਾ ਜਾ ਰਿਹਾ, ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀਆਂ ਜਨਤਕ ਸੇਵਾਵਾਂ, ਜਿਹੜੀਆਂ ਲੋਕਾਂ ਨੂੰ ਜ਼ਰੂਰੀ ਸੇਵਾਵਾਂ ਨੇ, ਉਹਨਾਂ ਦਾ ਨਿੱਜੀਕਰਨ ਕਰਨ ਦੀ ਇੱਕ ਦਿਸ਼ਾ ਦੇ ਵਿੱਚ ਚੁੱਕਿਆ ਕਦਮ ਹੈ। ਜਿਵੇਂ ਸਿਹਤ, ਬਿਜਲੀ, ਸੜਕਾਂ, ਹਵਾਈ, ਰੇਲਾਂ, ਸਾਰਾ ਮਹਿਕਮਾ, ਸਾਰੇ ਅਦਾਰੇ ਜਿਹੜੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ ਗਏ ਆ। ਇਸੇ ਸਕੀਮ ਦੇ ਤਹਿਤ ਉਹਨਾਂ ਨੇ ਜਲ ਸਪਲਾਈ ਦਾ ਜਿਹੜਾ ਕਾਰਜ ਆ, ਇਹ ਪ੍ਰਾਈਵੇਟ ਕੰਪਨੀ ਜਿਹੜੀ ਸਪੈਸ਼ਲ ਪਰਪਜ਼ ਵਹੀਕਲ ਨਾਂ ਦੀ ਪਾਰਟੀ ਖੜੀ, ਆਪਣੇ ਕੰਪਨੀ ਖੜੀ ਕੀਤੀ ਆ, ਉਸ ਕੰਪਨੀ ਦੇ ਕੋਲ ਨੂੰ ਇਹ ਸੌਂਪਿਆ ਜਾ ਰਿਹਾ। ਇਸ ਸਕੀਮ ਦੇ, ਇਸ ਕੰਪਨੀ ਦੇ ਕੋਲ ਜਦੋਂ ਜਲ ਸਪਲਾਈ ਦੀ ਜ਼ਿੰਮੇਵਾਰੀ ਗਈ ਤਾਂ ਇਹ ਜਿਹੜੇ ਸਾਡੇ ਕਾਮਿਆਂ ਦਾ ਰੁਜ਼ਗਾਰ ਆ, ਉਹ ਰੁਜ਼ਗਾਰ ਖੁੱਸੂਗਾ ਤੇ ਨਾਲ ਦੀ ਨਾਲ ਜਿਹੜੇ ਬਿਜਲੀ, ਪਾਣੀ ਦਾ ਜਿਹੜਾ ਉਹ ਲੋਕਾਂ ਨੂੰ ਪਾਣੀ ਮੁੱਲ ਮਿਲੂਗਾ, ਯਾਨੀ ਪਾਣੀ ਦੀ ਕੀਮਤ ਅਦਾ ਕਰਨੀ ਪਿਆ ਕਰੂਗੀ, ਜਿਹੜੀ ਜ਼ਰੂਰੀ ਸੇਵਾ ਲੋਕਾਂ ਦੇ ਕੋਲ। ਅਸੀਂ ਸਮਝਦੇ ਹਾਂ ਕਿ ਇਹ ਸਰਕਾਰ ਦੀ ਜਿਹੜੀ ਪਾਲਿਸੀ ਸਾਰੇ ਅਦਾਰਿਆਂ ਦਾ ਨਿੱਜੀਕਰਨ ਦੀ ਪਾਲਿਸੀ ਹੈ, ਇਹ ਵਰਲਡ ਬੈਂਕ, IMF ਤੇ WTO ਦੀਆਂ ਪਾਲਿਸੀਆਂ ਦੇ ਤਹਿਤ ਆ ਕਿ ਸਾਰੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸਾਰਾ ਕੁਝ ਜਿਹੜਾ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕੀਤੀ ਜਾਵੇ। ਤੇ ਇਸ ਦਿਸ਼ਾ ਦੇ ਵਿੱਚ ਜਲ ਸਪਲਾਈ ਦਾ ਵਿਭਾਗ ਦਾ ਜਿਹੜੀ ਲੋਕਾਂ ਨੂੰ ਮਿਲਦੀ ਜਿਹੜੀ ਜਲ ਸਪਲਾਈ ਦੀ ਸੇਵਾ, ਉਹ ਲੋਕਾਂ ਦੇ ਕੋਲੋਂ ਖੋਹ ਕੇ ਜਿਹੜੀ ਕੰਪਨੀਆਂ ਕੋਲ ਇੱਕ ਵਪਾਰਕ ਦੇ ਤੌਰ ਦੇ ਉੱਤੇ ਕੰਪਨੀਆਂ ਦੇ ਮੁਨਾਫੇ ਵਧਾਉਣ ਵਾਸਤੇ ਜਿਹੜੀ ਉਹਨਾਂ ਨੂੰ ਸੌਂਪੀ ਜਾ ਰਹੀ ਆ, ਇਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹਾਂ। ਤੇ ਇਹ ਜਿਹੜੇ ਸੰਘਰਸ਼ੀ ਲੋਕਾਂ ਦੇ ਉੱਤੇ ਕੀਤੇ ਝੂਠੇ ਪਰਚੇ ਆ, ਉਹ ਰੱਦ ਕਰਕੇ ਇਸ ਸਕੀਮ ਨੂੰ ਸਰਕਾਰੀ ਤੌਰ ਦੇ ਉੱਤੇ ਜਿਵੇਂ ਪਹਿਲਾਂ ਸਰਕਾਰੀ ਕਰਮਚਾਰੀ ਭਰਤੀ ਕਰਕੇ ਸਰਕਾਰ ਦੀ ਦੇਖ ਰੇਖ ਦੇ ਵਿੱਚ ਚੱਲਦੀ ਸੀ, ਉਸੇ ਤਰ੍ਹਾਂ ਚੱਲਦੀ ਰੱਖਣ ਲਈ ਅਸੀਂ ਮੰਗ ਕਰਦੇ ਹਾਂ। ਇਹ ਸਾਡਾ ਸੰਘਰਸ਼।
ਠੀਕ ਹੈ। ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਇਸ ਦਾ?
ਮੈਂ ਓਂਕਾਰ ਸਿੰਘ ਢਾਂਡਾ, ਦਫ਼ਤਰ ਪੰਜਾਬ ਕੰਟਰੈਕਟ ਵਰਕਰ ਯੂਨੀਅਨ 31 ਹੁਸ਼ਿਆਰਪੁਰ ਤੋਂ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਵਾ, ਸਾਡੀ ਜਥੇਬੰਦੀ ਹਮੇਸ਼ਾ ਹੀ ਲੋਕਾਂ ਦੇ ਪਾਣੀ ਦੇਣ ਦਾ ਕੰਮ ਅਸੀਂ ਕਰਦੇ ਆ ਰਹੇ ਪਿਛਲੇ ਲੰਬੇ ਸਮੇਂ ਤੋਂ, ਪਰ ਇਹ ਜਿਹੜਾ ਸਕਾਡਾ ਸਿਸਟਮ ਲਗਾਇਆ ਜਾ ਰਿਹਾ ਸਰਕਾਰ ਵੱਲੋਂ, ਉਹਦੇ ਜਿਹੜਾ ਸਾਈਡ ਇਫੈਕਟ ਵਾ, ਇਹ ਲੋਕਾਂ ਨੂੰ ਦੱਸਦੇ ਨੇਗੇ। ਚਲੋ ਜੇ ਲੋਕ ਇਹ ਕਹਿਣਗੇ ਵੀ ਇਹ ਆਪਣੇ ਵਾਸਤੇ ਲੜ ਰਹੇ ਆ, ਆਪਾਂ ਪਹਿਲਾਂ ਲੋਕਾਂ ਵਾਸਤੇ ਲੜਦੇ ਆ, ਜਿਨ੍ਹਾਂ ਨੂੰ ਅਸੀਂ ਪਾਣੀ ਦਾ ਦੇਣ ਵਾਸਤੇ ਸਰਕਾਰ ਨੇ ਮਹਿਕਮੇ ਲਿਖੇ ਆ ਪਿਛਲੇ ਲੰਬੇ ਸਮੇਂ ਤੋਂ।
ਔਰ ਜਦੋਂ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣੇ ਆ, ਇਹਨਾਂ ਨੇ ਜੋ ਸੈਂਸਰ ਲਾ ਕੇ ਟਾਈਮ ਸੈੱਟ ਕਰਨਾ, ਪਾਵਰ ਕੱਟ ਲੱਗਣੇ ਆ, ਸਾਡੇ ਵਰਕਰ ਰਾਤ ਦੇ 12-12 ਵਜੇ ਤੱਕ ਵੀ ਡਿਊਟੀ ਕਰਦੇ ਆ। ਜਦੋਂ ਟਾਈਮ ਸੈੱਟ ਕਰ ਦਿੱਤਾ, ਕੋਈ ਮਸ਼ੀਨਰੀ ਉੱਥੇ ਖਰਾਬ ਹੋ ਗਈ, ਬੇਲਾ ਕਵੇਲਾ ਪਾਣੀ ਸਾਡੇ ਵਰਕਰ ਦਿਨ ਰਾਤ ਸੱਪਾਂ ਦੀ ਸਿਰੀਆਂ ਮਿੰਧ ਕੇ ਮਿਹਨਤ ਕਰਕੇ ਲੋਕਾਂ ਨੂੰ ਪਾਣੀ ਦੇਣ ਦੀ ਸੇਵਾ ਕਰਦੇ ਆ ਰਹੇ ਆ। ਜਦੋਂ ਇਹ ਸਿਸਟਮ ਲੱਗ ਗਿਆ, ਪਹਿਲਾ ਨੰਬਰ ਲੋਕਾਂ ਨੂੰ ਸਮੇਂ ਸਿਰ ਪਾਣੀ ਨਹੀਂ ਮਿਲਣਾ। ਜੇ ਪੰਚਾਇਤਾਂ ਕੋਲ ਸਕੀਮਾਂ ਨਹੀਂ ਚੱਲੀਆਂ, ਫੇਲ ਹੋਈਆਂ, ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦੀ ਲੁੱਟ ਬੜੀ ਉਹਨਾਂ ਨੇ ਕਰਨੀ ਆ। ਵੱਡੀਆਂ ਕੰਪਨੀਆਂ ਆਉਣਗੀਆਂ, ਉਹਨਾਂ ਨੇ ਮਹਿੰਗੇ ਭਾਅ ਦੇ ਪਾਣੀ ਵੇਚਣਾ, ਜਿਹੜਾ ਇਸ ਵੇਲੇ 60-70 ਰੁਪਏ ਇਹ ਜਿਹੜਾ ਇੱਕ ਦਿਨ ਵਾਸਤੇ ਪਾਣੀ ਸਾਡਾ ਮਹਿਕਮਾ ਦੇ ਰਿਹਾ। ਦੂਸਰੇ ਨੰਬਰ ਤੇ ਜਿਹੜਾ ਕੱਚਾ ਪਿੱਲਾ ਰੋਜ਼ਗਾਰ 15-20 ਸਾਲ ਤੋਂ ਵਰਕਰ ਉੱਥੇ ਕਰਦਾ ਆ ਰਿਹਾ ਲਿਸਟਮੈਂਟ ਤੇ ਆਊਟਸੋਰਸ ਤੇ, ਉਹਦਾ ਰੋਜ਼ਗਾਰ ਜਿਹੜਾ ਖੁੱਸ ਜਾਣਾ, ਉਹਨੂੰ ਘਰ ਨੂੰ ਤੋਰ ਦੇਣਾ। ਇਸ ਦੇ ਵਿਰੋਧ ਵਜੋਂ ਇੱਥੋਂ ਦੇ ਪ੍ਰਸ਼ਾਸਨ ਨੂੰ ਅਸੀਂ ਦੱਸਿਆ ਸੀਗਾ ਵੀ ਸਾਡੇ ਇਹਦੇ ਖਿਲਾਫ ਆ ਸਕਾਡਾ ਸਿਸਟਮ, ਆਮ ਲੋਕਾਂ ਦੇ ਵੀ ਹਿੱਤ ਵਿੱਚ ਹੈ ਨਹੀਂਗਾ। ਸ਼ਾਂਤਮਈ ਤਰੀਕੇ ਨਾਲ ਸਕਾਡਾ ਸਿਸਟਮ ਉਤਾਰ ਕੇ ਸਰਪੰਚ ਦੇ ਘਰ ਰੱਖਿਆ ਤੇ ਉਹ ਕੰਪਨੀ ਦੇ ਹਵਾਲੇ ਕੀਤਾ। ਤੇ ਇੱਥੋਂ ਜਿਹੜਾ S.D.O Kansraj ਆ, ਉਹਨੇ ਇਹ ਪ੍ਰਸ਼ਾਸਨ ਦੀ ਸਹਿ ਤੇ ਧੱਕੇ ਨਾਲ ਪਰਚੇ ਕਰਾਇਆ। ਕੁਝ ਪਿੰਡ ਵਾਸੀ ਆ ਤੇ 9 ਦੇ ਵਿੱਚ ਸਾਡੇ ਵਰਕਰ ਵਾ। ਜਦੋਂ ਤੱਕ ਇਹ ਪਰਚੇ ਜਿਹੜੇ ਪਾਏ, ਝੂਠੇ ਪਰਚੇ ਪਾਏ ਆ, ਉਹ ਰੱਦ ਨਹੀਂ ਕੀਤੇ ਜਾਂਦੇ, ਸੰਘਰਸ਼ ਇਦਾਂ ਚੱਲਦਾ ਰਹੂਗਾ। ਜੇ ਸਾਨੂੰ ਲੋੜ ਪਈ, ਇੱਥੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਹੋਰ ਵੀ ਕੋਈ ਤਿੱਖਾ ਸੰਘਰਸ਼ ਉਲੀਕ ਸਕਦੇ ਹਾਂ।